ਅਪਾਹਿਜ ਜੋੜੇ ਦਾ ਆ ਪਿਆਰ ਦੇਖ ਕੇ ਸ਼ਾਇਦ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਲੜਕੇ ਲੜਕੀਆਂ ਪਿਆਰ ਦੀ ਭੁੱਖ ਦੇ ਵਿੱਚ ਆਪਸ ਦੇ ਵਿੱਚ Love marriage ਕਰਵਾ ਲੈਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਦੀ Love marriage ਟਿਕਦੀ ਵੀ ਨਹੀਂ ਹੈ ਤੇ ਆਪਣੇ ਮਾਪਿਆਂ ਨੂੰ ਵੀ ਪਰੇਸ਼ਾਨ ਕਰਦੇ ਨੇ। ਅਜੋਕੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਨੌਜਵਾਨ ਲੜਕੇ ਲੜਕੀਆਂ 'ਚ Love marriage ਦੀ ਬਹੁਤ ਦੌੜ ਲੱਗੀ ਹੋਈ ਹੈ। ਆਪਣੇ ਜੀਵਨ ਸਾਥੀ ਦੀ ਭਾਲ ਵੀ ਉਹ ਆਪ ਹੀ ਕਰ ਲੈਂਦੇ ਨੇ। ਥੋੜਾ ਜਿਹਾ ਵੀ ਭੋਰਾ ਵੀ ਆਪਣੇ ਮਾਪਿਆਂ ਦੇ ਬਾਰੇ ਨਹੀਂ ਸੋਚਦੇ ਕਿ ਉਹਨਾਂ ਦਾ ਵੀ ਉਹਨਾਂ ਦੇ ਉੱਤੇ ਹੱਕ ਹੁੰਦਾ ਹੈਗਾ, ਉਹ ਹੱਕ ਵੀ ਇਹ ਬੱਚੇ ਖੋਹ ਲੈਂਦੇ ਨੇ ਤੇ ਫਿਰ Love marriage ਤੋਂ ਕੁਝ ਸਮੇਂ ਬਾਅਦ ਉਹਨਾਂ ਦੀ ਜਦੋਂ ਨਹੀਂ ਨਿਭਦੀ ਤਾਂ ਆਪਣੇ ਮਾਪਿਆਂ ਨੂੰ ਵੀ ਉਹ ਪਰੇਸ਼ਾਨੀਆਂ ਦੇ ਵਿੱਚ ਪਾ ਦਿੰਦੇ ਨੇ। ਜ਼ਰੂਰਤ ਹੈ ਇਸ ਅਪਾਹਿਜ ਜੋੜੇ ਤੋਂ ਸੇਧ ਲੈਣ ਦੀ, ਜਿਨ੍ਹਾਂ ਦਾ ਨਾਮ ਰਾਜੂ ਅਤੇ ਭੋਲੀ ਹੈ, ਕਿ ਇਹਨਾਂ ਨੇ ਕਿਵੇਂ ਇੰਨੀ ਮੁਸ਼ਕਲਾਂ ਤੋਂ ਬਾਅਦ ਵੀ, ਅਪਾਹਿਜ ਹੋਣ ਦੇ ਬਾਅਦ ਵੀ ਇਹਨਾਂ ਨੇ ਕਿਵੇਂ ਇੱਕ ਦੂਜੇ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਨੇ। ਦੱਸ ਦਈਏ ਕਿ ਅਜਿਹਾ ਇਹ Love marriage ਤਾਂ ਇਹਨਾਂ ਨੇ ਜ਼ਰੂਰ ਕੀਤੀ ਹੈਗੀ ਹੈ। ਭੋਲੀ ਕੋਲੋਂ ਸੇਧ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਅੱਸੀ ਪਰਸੈਂਟ ਤੋਂ ਵੀ ਵੱਧ ਅਪਾਹਿਜ ਇਹ ਜੋੜਾ ਹੈ। ਰਾਜੂ ਅਤੇ ਭੋਲੀ ਨੇ ਦੱਸਿਆ ਕਿ ਉਹ ਜਿਸ ਸਮਾਜ ਸੇਵੀ ਸੰਸਥਾ ਦੇ ਕੋਲ ਪੈਨਸ਼ਨ ਲੈਣ ਜਾਂਦੇ ਸੀਗੇ, ਉੱਥੇ ਹੀ ਇੱਕ ਦੂਜੇ ਦੇ ਨਾਲ ਇਹਨਾਂ ਨੂੰ ਪਿਆਰ ਹੋ ਗਿਆ ਅਤੇ ਜੀਵਨ ਸਾਥੀ ਦਾ ਜੀਵਨ ਸਾਥੀ ਬਣਨ ਦਾ ਫੈਸਲਾ ਵੀ ਕੀਤਾ ਤੇ ਡੇਢ ਸਾਲ ਤੱਕ ਇੱਕ ਦੂਜੇ ਦੇ ਨਾਲ ਦਿਨ ਰਾਤ ਫੋਨ ਦੇ ਉੱਤੇ ਗੱਲਬਾਤ ਕਰਦੇ ਰਹੇ ਅਤੇ ਡਰਦੇ ਡਰਦੇ ਜਦ ਘਰਦਿਆਂ ਨੂੰ ਇਸ ਬਾਰੇ ਦੱਸਿਆ ਤਾਂ ਘਰਦਿਆਂ ਨੇ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਵੀ ਫੈਸਲਾ ਕਰ ਲਿਆ ਕਿ ਸਾਡਾ ਵਿਆਹ ਨਹੀਂ ਹੋਇਆ ਤਾਂ ਅਸੀਂ ਮੌਤ ਨੂੰ ਗਲੇ ਲਗਾ ਲਵਾਂਗੇ। ਪਰ ਕਹਿੰਦੇ ਨੇ ਕਿ ਪਿਆਰ ਸੱਚਾ ਹੋਵੇ ਤਾਂ ਪਰਮਾਤਮਾ ਵੀ ਸਾਥ ਜ਼ਰੂਰ ਦਿੰਦਾ ਹੈ। ਤਾਂ ਪਰਮਾਤਮਾ ਨੇ ਇਹਨਾਂ ਦਾ ਸਾਥ ਦਿੱਤਾ ਕਿਉਂਕਿ ਪਿਆਰ ਇਹਨਾਂ ਦੋਵਾਂ ਦਾ ਸੱਚਾ ਸੀਗਾ ਤੇ ਹੁਣ ਇਹਨਾਂ ਦਾ ਵਿਆਹ ਹੋ ਗਿਆ ਤੇ ਅੱਜ ਵਿਆਹ ਨੂੰ ਪੂਰੇ ਚਾਰ ਸਾਲ ਹੋ ਗਏ ਨੇ ਤੇ ਇੱਕ ਇਹਨਾਂ ਦਾ ਬੇਟਾ ਵੀ ਹੈਗਾ ਜੋ ਬਿਲਕੁਲ ਤੰਦਰੁਸਤ ਹੈ ਅਤੇ ਆਪਣੇ ਬੇਟੇ ਨੂੰ ਜਿਵੇਂ ਜਿਵੇਂ ਜਵਾਨ ਹੁੰਦਾ ਇਹ ਦੇਖਦੇ ਨੇ, ਇਹਨਾਂ ਨੂੰ ਇੰਜ ਨਹੀਂ ਲੱਗਦਾ ਕਿ ਇਹ ਅਪਾਹਿਜ ਨੇ, ਕਿਉਂਕਿ ਆਪਣੇ ਜਵਾਕ ਨੂੰ ਬਿਲਕੁਲ ਤੰਦਰੁਸਤ ਦੇਖ ਕੇ ਇਹਨਾਂ ਨੂੰ ਕਾਫੀ ਹੌਸਲਾ ਮਿਲਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਨੌਜਵਾਨ ਲੜਕੇ ਲੜਕੀਆਂ ਦੇ ਵਿੱਚ Love marriage ਦੀ ਜੋ ਦੌੜ ਲੱਗੀ ਹੋਈ ਹੈ, ਉਹ ਸੇਧ ਜ਼ਰੂਰ ਲੈਣ ਕਿ ਮਾਪਿਆਂ ਤੋਂ ਵੱਧ ਕੇ ਵੀ ਕੁਝ ਨਹੀਂ ਹੁੰਦਾ ਤੇ ਪਿਆਰ ਜੇ ਨਿਭਾਉਣਾ ਹੈ ਤਾਂ ਤੈਅ ਉਮਰ ਤੱਕ ਜ਼ਰੂਰ ਜਾਓ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪੈਸਾ ਦੇਖਦੇ ਨੇ, ਗੱਡੀਆਂ ਦੇਖਦੇ ਨੇ, ਦੌਲਤ ਦੇਖਦੇ ਨੇ, ਬੈਕਗ੍ਰਾਉਂਡ ਚੈੱਕ ਕਰਦੇ ਨੇ, ਪਰ ਕੋਈ ਵੀ ਸੱਚੇ ਪਿਆਰ ਦੀ ਕਦਰ ਨਹੀਂ ਕਰਦਾ। ਤੇ ਉੱਥੇ ਹੀ ਆਪਣੇ ਮਾਪਿਆਂ ਦਾ ਵੀ ਇੱਕ ਵਾਰ ਜ਼ਰੂਰ ਸੋਚਿਆ ਕਰੋ, ਜਿਨ੍ਹਾਂ ਮਾਪਿਆਂ ਨੇ ਤੁਹਾਨੂੰ ਇੰਨਾ ਵੱਡਾ ਕੀਤਾ, ਇੰਨਾ ਪਾਲ ਪੋਸ ਕੇ ਵੱਡਾ ਕੀਤਾ। ਸਾਡੇ ਚੈਨਲ ਦੇ ਵੱਲੋਂ ਤੁਹਾਨੂੰ ਇਹੀ ਜਾਣਕਾਰੀ ਅਸੀਂ ਸਾਂਝੀ ਕਰ ਰਹੇ ਹਾਂ ਕਿ ਇਸ ਅਪਾਹਿਜ ਜੋੜੇ ਨੂੰ ਤੁਸੀਂ ਦੇਖ ਕੇ ਕੀ ਕੁਝ ਸੋਚ ਰਹੇ ਹੋਵੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜ਼ਰੂਰ ਦੁਆਵਾਂ ਦਿਓ ਇਸ ਪਿਆਰੇ ਜੋੜੇ ਨੂੰ, ਜਿਨ੍ਹਾਂ ਨੇ ਇੰਨੇ ਮੁਸ਼ਕਿਲ ਘੜੀ ਦੇ ਵਿੱਚ ਵੀ ਇੱਕ ਦੂਜੇ ਦੇ ਨਾਲ ਪਾ- ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ। ਇਸ ਪਰਿਵਾਰ ਦੇ ਵਿੱਚ ਵੀ ਕਾਫੀ ਮੁਹੱਬਤ ਹੈ, ਕਾਫੀ ਪਿਆਰ ਹੈਗਾ। ਦੋਵੇਂ ਅਪਾਹਿਜ ਜ਼ਰੂਰ ਨੇਗੇ, ਪਰ ਇਹਨਾਂ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਭਰਿਆ ਹੋਇਆ ਹੈਗਾ। ਇਹਨਾਂ ਦੇ ਗਰੀਬੀ ਵੀ ਇਸ ਪਿਆਰ ਦੇ ਵਿੱਚ ਨਹੀਂ ਆ ਪਾਈ ਹੈ। ਤਾਂ ਇਸ ਬਾਬਤ ਜਦੋਂ ਰਾਜੂ ਅਤੇ ਭੋਲੀ ਦਾ ਕੀ ਕੁਝ ਕਹਿਣਾ ਹੈਗਾ, ਆਓ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ।
ਮੇਰੀ ਮੁਲਾਕਾਤ ਫਸਟ ਪਹਿਲਾਂ ਹੀ ਮੁਲਾਕਾਤ ਹੋਈ, ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ ਸਾਢੇ ਚਾਰ ਸੌ ਰੁਪਇਆ ਦਿੰਦਾ ਸੀ। ਅਤੇ ਉੱਥੇ ਜਦੋਂ ਮੈਂ ਉਹਨੂੰ ਵੇਖਿਆ, ਫਿਰ ਮੈਂ ਉਹਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ, ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ, ਅਤੇ ਉੱਥੇ ਮੈਂ ਬਹਿਣਾ ਸੀ। ਅਤੇ ਜਦੋਂ ਮੈਂ ਬਹਿਣਾ ਸੀ ਅਤੇ ਇਹਦੇ ਨਾਲ ਮੁਲਾਕਾਤ ਹੋਣੀ ਸੀ, ਅਤੇ ਇੱਦਾਂ ਹੀ ਮੇਰਾ ਪਹਿਲਾਂ ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ? ਅਤੇ ਕਹਿੰਦੀ ਮੈਂ ਨਾ ਪੈੜੇਵਾਲ ਪਿੰਡ, ਪੈੜੇਵਾਲ ਪਿੰਡੋਂ ਆਈ ਹਾਂ। ਅਤੇ ਮੈਂ ਕਿਹਾ ਪੈੜੇਵਾਲ ਪਿੰਡ ਕਿੱਥੇ ਹੈਗਾ? ਕਹਿੰਦੀ ਰਮਦਾਸ ਤੋਂ ਅੱਗੇ, ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਦਾ ਸੀ। ਅਤੇ ਫਿਰ ਇੱਦਾਂ ਹੀ ਕਿਹਾ ਕਿ ਮੈਂ ਕਿਹਾ ਫਿਰ ਕਿਹਦੇ ਨਾਲ ਆਏ ਹੋ? ਅਤੇ ਕਹਿੰਦੀ ਮੈਂ ਨਾ ਆਪਣੀਆਂ ਸਹੇਲੀਆਂ ਨਾਲ ਆਏ ਹਾਂ। ਮੈਂ ਕਿਹਾ ਅੱਛਾ ਅੱਛਾ ਠੀਕ ਹੈ। ਅਤੇ ਮੈਂ ਕਿਹਾ ਫਿਰ ਤੁਸੀਂ ਇੱਦਾਂ ਕਰੋ, ਮੈਂ ਮੇਰੀ ਪੰਦਰਾਂ ਸੌ ਰੁਪਈਆ ਪੈਨਸ਼ਨ ਲੱਗੀ ਦੀ ਆ, ਸਰਕਾਰ ਵੱਲੋਂ ਮਿਲਦੀ ਪੰਦਰਾਂ ਸੌ ਰੁਪਈਆ, ਮੇਰੀ ਨਹੀਂ ਲੱਗੀ ਦੀ, ਅਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੂਵਾ ਕਰਦਾ ਵਾਂ, ਉੱਥੋਂ ਵੀ ਕੋਈ ਦਾਨ ਪੁੰਨ ਕੋਈ ਦਾਨ ਪੁੰਨ ਕੋਈ ਪੰਜਾਹ ਸੱਠ ਵੀਹ ਤੀਹ ਰੁਪਈਏ ਮੇਰਾ ਦੇ ਦਿੰਦੇ ਆ, ਕਿ ਜਿਹਦੇ ਵਿੱਚ ਮੇਰਾ ਤਿੰਨ ਚਾਰ ਸੌ ਰੁਪਈਆ ਹੋ ਹੋ ਜਾਂਦਾ, ਦਿਹਾੜੀ ਪੈ ਜਾਂਦੀ ਤਿੰਨ ਚਾਰ ਸੌ ਰੁਪਈਆ।
ਭਾਜੀ, ਅਫਸੋਸ ਤੇ ਨਹੀਂ ਕਿ ਅਸੀਂ ਹੈਂਡੀਕੈਪ ਆ, ਸਾਡੀਆਂ ਲੱਤਾਂ?
ਨਾ ਨਾ, ਮੈਨੂੰ ਕੋਈ ਅਫਸੋਸ ਨਹੀਂ ਹੈਗਾ, ਕਿਉਂਕਿ ਜਦੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਨਾ, ਮੇਰਾ ਇੱਕ ਬੇਟਾ, ਸਾਲ ਦਾ ਬੇਟਾ, ਅਤੇ ਮੈਨੂੰ ਆਪਣੇ ਆਪ 'ਚ ਇੱਦਾਂ ਲੱਗ ਗਿਆ, ਇੱਦਾਂ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲੱਤਾਂ ਲਾ ਦਿੱਤੀਆਂ।
ਸਾਢੇ ਚਾਰ ਚਾਰ ਸੌ ਮਿਲਦਾ, ਢਾਈ ਢਾਈ ਸੌ, ਫਿਰ ਵੱਧ ਜਾਣੀ ਆ। ਅਤੇ ਇੱਦਾਂ ਹੀ ਫਿਰ ਮੁੜ ਕੇ ਵੱਧਦੀ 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 ਗਈ। ਅਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਸੀ ਮੇਰੇ ਕੋਲ ਅਤੇ ਮੈਂ ਇਹਨਾਂ ਨੂੰ ਨੰਬਰ ਦੇ ਦਿੱਤਾ। ਫਿਰ ਇੱਦਾਂ ਹੀ ਗੱਲਬਾਤ ਹੁੰਦੀ ਰਹੀ, ਹੁੰਦੀ ਰਹੀ, ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ। ਅਤੇ ਗੱਲਬਾਤ ਫਿਰ ਹੁੰਦੀ ਰਹੀ ਅਤੇ ਫਿਰ ਚਲੋ ਮੰਨ ਗਏ ਮੇਰੇ ਵੀ ਅਤੇ ਇਹਨਾਂ ਦੇ ਵੀ। ਅਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ, ਕਰਨਾ ਵਿਆਹ, ਅਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ।